ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਜਸ਼ਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ। ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਇੱਥੋਂ ਕਰਕੇ ਖੜਿਆ ਕਰੋ ਜੀ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ ਦੀ।
ਵਿਕੀ ਜਾਂਦਾ ਮਾਲ ਨਾਲੋਂ ਨਾਲ ਫਿਰ?
ਵਿਕੀ ਵਿਕੀ ਜਾਂਦਾ ਜੀ।
ਠੀਕ ਆ।
ਥੋੜੀ ਵੀਡੀਓ ਲੇਟ ਹੋ ਗਈ, ਕਣਕਾਂ ਕੁਣਕਾਂ ਬੀਜ ਕੇ ਵਿਹਲੇ ਹੋਏ ਆ।
ਆਹੋ, ਕਣਕਾਂ ਕੁਣਕਾਂ ਦਾ ਹੁਣ ਜ਼ੋਰ ਚੱਲਣ ਦਿਆ ਵਾ।
ਹਾਂਜੀ, ਬਸ ਹੁਣ ਹੋ ਗਏ ਵਿਹਲੇ, ਹੁਣ ਡੰਗਰਾਂ ਵਾਲੀਆਂ ਦੇ।
ਠੀਕ ਆ।
ਹਾਂਜੀ,
ਤੇ ਨਾਮ ਦੱਸ ਦੇ ਕਰੀ ਫਿਰ।
ਨਾਂ ਜਸ਼ਨ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਆ।
ਹਾਂਜੀ, ਤਿੰਨ ਤਿੰਨ ਆਪਣੇ ਘਰ ਜੀ, ਤਿੰਨੇ ਸੂਈਆਂ ਸਵਾਈਆਂ।
ਤੇ ਅੱਜ ਤਿੰਨ ਹੀ ਆ ਹਨਾ? ਤਿੰਨੇ ਸੂਈਆਂ ਸਵਾਈਆਂ। ਠੀਕ ਹੈ। ਤੇ ਭਾ ਛੋਟੇ ਹੀ।
ਭਾਅ ਦਿੰਨੀ ਕਿੰਨੇ ਕਿ ਆਪਣੇ ਹਰ ਵਾਰੀ ਹਰਪ੍ਰੀਤ ਜੀ ਛੋਟੇ ਛੋਟੇ ਹੁੰਦੇ ਆ।
ਤੇ ਆਹ ਗਾਂ ਦੇ ਮਗਰ ਵੱਛੀ ਜੇ?
ਇਹਦੇ ਮਗਰ ਵੱਛੀ ਹਰਪ੍ਰੀਤ ਜੀ,
ਵੱਛੀ ਕੋਈ ਆਪਣੀ ਸਮਝ ਨਾਲ ਲਾ ਲੇ, ਕਿੰਨੇ ਚਿਰ ਦੀ ਹੋਊਗੀ।
ਆਪਣੀ ਸਮਝ ਨਾਲ ਕੋਈ ਲਾ ਲੇ, ਬਾਕੀ ਮਹੀਨੇ ਕੁ ਦੀ ਵੱਛੀ ਹੈਗੀ ਆ।
ਆ ਹਾਂਜੀ, ਬਾਹਰ ਵੀ ਹੋ ਸਕਦੀ ਆ, ਆਪਣੀ ਸਮਝ ਨਾਲ ਕੋਈ ਵੇਖ ਲੈ। ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੀ। ਤੇ ਦੁੱਧ?
ਦੁੱਧ ਹਰਪ੍ਰੀਤ ਜੀ ਭਾਵੇਂ ਖਾਵੇ ਵਾਲਾ ਜਿੰਨਾ ਮਰਜ਼ੀ ਕਹੀਏ, ਉਹ ਦੁੱਧ 9 ਕਿਲੋ ਇਹਦੇ ਕੋਲ।
ਅੱਛਾ, ਹੈਗਾ ਪੱਕਾ ਦੁੱਧ?
ਹਾਂਜੀ, ਪੱਕਾ 9 ਕਿਲੋ।
ਠੀਕ। ਤੇ ਥਣ ਥਣ ਓਕੇ ਸਾਰੇ?
ਓਕੇ ਓਕੇ ਸਾਰੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਕਿਸੇ ਡੰਗਰ ਚ ਨਹੀਂ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਜਰਸੀ ਜੇ ਆ, ਲੈ ਜਾਓ ਜੀ। ਦੁੱਧ ਜਿਹੜਾ ਕਹਿੰਦੇ ਵੀ 9 ਲੀਟਰ ਹੈਗਾ ਇਹਦੇ ਕੋਲ। ਬਾਕੀ ਸੂਈਆਂ ਦਾ ਇਹ ਫਾਇਦਾ ਹੁੰਦਾ ਵਾ ਕਿ ਦੋ ਦੋ ਟਾਈਮ ਇਹਨਾਂ ਦੀ ਚਵਾਈ ਹੋ ਜਾਂਦੀ ਆ।
ਬਾਕੀ ਹੈ ਹਰਪ੍ਰੀਤ ਵੀ ਠੰਡੀ, ਭਾਵੇਂ ਜਿੱਧਰ ਦੀ ਮਰਜ਼ੀ ਪਈ ਜਾਓ,
ਠੀਕ ਹੈ,
ਕੋਈ ਪਰਵਾਹ ਨਹੀਂ, ਠੰਡੀਆਂ ਧੀਰੀਆਂ।
ਠੀਕ ਹੈ।
ਥਣ ਥਣ ਵੇਖੋ ਚੰਗਾ ਸਾਰਾ,
ਆ ਦੇਖ ਸਕਦੇ ਚੰਗੀ ਤਰ੍ਹਾਂ ਲੱਗੇ ਤਾਂ। ਠੀਕ ਹੈ।
ਠੰਡੀਆਂ ਸੀ।
ਤੇ ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ ਆਪਾਂ?
ਮੁੱਲ ਹਰਪ੍ਰੀਤ ਜੀ ਜੋ ਮਰਜ਼ੀ ਕਰੀ ਜਾਈਏ, ਮੁੱਲ ਕਰਨਾ ਛੋਟਾ ਜਿਹਾ, ਮੁੱਲ ਇਹਦਾ ਕਰਨ ਨੂੰ ਭਾਵੇਂ ਜੋ ਮਰਜ਼ੀ, ਭਾਵੇਂ ਪੰਜੀ ਕਰ ਲਈਏ।
ਹਾਂਜੀ ਹਾਂਜੀ।
ਜਿਹੜੀ ਦੇਣੀ ਤੁਸੀਂ ਦੱਸ ਦਿਓ ਕਿੰਨੇ ਦੇ ਦਈਏ ਮੁੱਲ, ਪੰਜੀ ਕਿੰਨੇ ਦੇਈਏ?
23,000 ਦੀ ਦੇ ਦਈਏ?
22,000 ਦੀ ਹਰਪ੍ਰੀਤ ਦੇ ਦਾਂਗੇ।
ਅੱਛਾ, 22,000 ਦੀ ਦੇ ਦਿਓ।
22 ਦੀ। ਹੋਰ ਕੋਈ ਮਾਣ ਕਰਦਾ ਵੀਰ ਫੋਨ ਲਾਵੇ ਕੋਈ ਲਾ ਕੇ।
ਚਲੋ ਕੋਈ ਫੋਨ ਲਾਊਗਾ ਤੇ ਹੋਰ ਮੌਕੇ ਤੇ ਮਾਨਾ ਜੀ।
ਹਾਂਜੀ, ਬਾਕੀ ਬੀੜ ਬੂੜ ਵੇਖ ਲਓ ਚੰਗੀ, ਪਹਿਲਾ ਸੂਆ ਵੱਛੀ ਜਰਸੀ।
ਠੀਕ ਹੈ ਜੀ।
ਹਾਂਜੀ,
ਇਹਦੇ ਮਗਰ ਵੀ ਥੋੜਾ ਉੱਚਾ ਬੱਚਾ ਆ, ਆਪਣੀ ਕੋਈ ਸਮਝਣਾ ਵੇਖ ਲੈ।
ਇਹ ਵੀ ਮਹੀਨੇ ਦਾ ਕੋਈ ਬੱਚਾ ਉਹ ਮਹੀਨੇ ਦਾ ਬੱਚਾ ਜਿਹਦੇ ਮਗਰ।
ਆ ਦੇਖ ਸਕਦੇ। ਤੇ ਇਹਦੇ ਕੋਲ ਦੁੱਧ?
ਇਹ ਕੋ ਦੁੱਧ ਹਰਪ੍ਰੀਤ ਜੀ 8 ਕਿਲੋ।
ਅੱਛਾ, 8 ਕਿਲੋ ਹੈਗਾ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਇਹ ਵੀ ਠੰਡੀ ਧੀਰੀ ਆ।
ਬਾਕੀ ਇਹ ਆ ਵੀ ਇੱਧਰਲੇ ਏਰੀਆ ਸਾਰੀਆਂ ਪਾਣੀ ਦੀ ਮਾਰ ਵਾਲੀਆਂ ਗਾਵਾਂ ਵਾ। ਇੱਕ ਵਾਰੀ ਜਾ ਕੇ ਹੁਣ ਪੱਠਿਆਂ ਪੁੱਠਿਆਂ ਤੇ ਇੱਕ ਵਾਰੀ ਚੱਲ ਗਈਆਂ ਤੇ ਦੁੱਧ ਵੱਧ ਵੀ ਸਕਦੀਆਂ। ਤੇ ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ।
ਠੰਡੀ ਠੰਡੀ ਹਰਪ੍ਰੀਤ, ਜਿੱਧਰੋਂ ਦੀ ਮਰਜ਼ੀ ਬਈ ਜਾਓ। ਠੰਡੀ ਧੀਰੀ।
ਤੇ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ ਜੋ ਮਰਜ਼ੀ ਕਰੀ ਜਾਈਏ।
ਹਾਂਜੀ।
ਵੇਖੋ, ਦਿਖਾਓ ਲਾਗੋ ਥਣ ਥੁਣ ਵੇਖੋ। ਠੰਡੀ ਧੀਰੀ ਹੈ। ਇਹ ਸਾਂਭਣ ਸੁੰਭਣ ਵਾਲੀਆਂ ਦੋ ਦਿਨ ਸਾਡੇ ਪੱਠੇ ਪੁੱਠੇ ਤੁਹਾਨੂੰ ਪਤਾ ਇੱਧਰ ਮਾਰੇ ਮੂਰੇ ਗਏ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਮੁੱਲ ਭਾਵੇਂ ਇਹਦਾ ਵੀ ਜੋ ਮਰਜ਼ੀ ਕਰੀ ਜਾਈਏ, ਇਹ ਵੀ ਦੇ ਦਈਏ 23 ਦੀ।
22,000 ਦੀ ਦੇ ਦਈਏ ਵੀ ਜੋੜਾ ਹੀ।
21,500 ਦੀ ਹਰਪ੍ਰੀਤ ਜੀ।
ਅੱਛਾ, ਇਹ 21.5 ਦੀ।
ਹਾਂਜੀ, ਬਾਕੀ ਮਾਨ ਕਰਦਾ, ਉਹ ਵੀ 21.5 ਦੀ, ਇਹ ਵੀ 21.5 ਦੀ।
ਅੱਛਾ
ਬਾਕੀ ਕੋਈ ਵੀਰ ਜੋੜਾ ਖੜੂਗਾ, ਮਾਨ ਹੋਰ ਖੁੱਲਾ ਕਰ ਦਾਂਗੇ।
ਅੱਛਾ, ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ, ਬਾਕੀ ਉਦਾਂ ਹੀ ਮਾਨ ਹੋਊਗਾ ਹਰਪ੍ਰੀਤ ਜੀ, ਕੋਈ ਫੋਨ ਲਾਵੇ। ਮੋੜਦਾ ਨਹੀਂ ਆਪਾਂ, ਨਿਗਾਹ ਨਿਗਾਹ ਮੁੱਲ ਆ, ਖੁੱਲੇ ਰੇਟ, ਕੋਈ ਗੱਲ ਨਹੀਂ।
ਅੱਛਾ, ਖੁੱਲੇ ਹੋ ਜਾਣਗੇ। ਠੀਕ ਹੈ ਜੀ।
ਹਾਂਜੀ।
ਤੇ ਆ ਜਿਹੜੀ ਆ?
ਇਹ ਹਰਪ੍ਰੀਤ ਜੀ ਮਗਰ ਇਹਦੇ ਵੱਛਾ, ਕੋਈ 20 ਦਿਨਾਂ ਦੀ ਮੰਨ ਲਿਆ, ਕੋਈ 15 20 ਦਿਨਾਂ ਦੀ ਸੂਈ ਜੇ।
ਠੀਕ ਆ।
ਨਿਗਾਹ ਨਿਗਾਹ ਸਿੰਘ ਜੀ।
ਤੇ ਦੁੱਧ?
ਦੁੱਧ ਹਰਪ੍ਰੀਤ ਜੀ 6 ਕਿਲੋ।
6 ਕਿਲੋ ਦੁੱਧ ਇਹਦੇ ਕੋਲ ਜਿਹੜਾ।
ਹਾਂਜੀ।
ਘੱਟ ਸਾਂਭ ਚਵਾਈਆਂ ਗਾਵਾਂ ਸਾਰੀਆਂ ਜਿਹੜੀਆਂ ਵਾਲੀਆਂ। ਇਹ ਆ ਵੀ ਚਲੋ ਸਾਰਾ ਸਿਆਲ ਇਹਨੇ ਕਿਸੇ ਦਾ ਵਧੀਆ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ ਵਾ, ਨਾਲੇ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ। ਵੀ ਜਿਹਨੇ ਘਰ ਵਰਤਣ ਵਾਸਤੇ ਜਿਹਨੇ ਰੱਖਣੀ ਉਹਦੇ ਲਈ ਚੰਗੀ ਹੈ। ਤੇ ਬਾਕੀ ਥਣ ਵੀ ਚੰਗਾ ਤਰ੍ਹਾਂ ਇਹਦੇ ਕੋਲ।
ਬਾਕੀ ਠੰਡੀ ਠੰਡੀ ਕੋਈ ਥਣ ਥੁਣ ਚੰਗਾ, ਚਵਾ ਜੋ ਬੜਾ ਚੰਗਾ ਲੱਗਾ ਏ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਹਰਪ੍ਰੀਤ ਛੋਟੇ ਛੋਟੇ ਹੀ ਆ। ਮੁੱਲ ਇਹਦਾ 16 ਹੈ, 15 ਦੇ ਦੇਵਾਂਗੇ।
ਅੱਛਾ ਅੱਛਾ, 15,000 ਦੀ।
ਹਾਂਜੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਕੋਈ ਫੋਨ ਲਾਵੇ ਮਾਣ ਤਾਣ ਕਰਾਂਗੇ। ਬਾਕੀ ਇਹ ਆ, ਤੁਸੀਂ ਕਰ ਦਿਓ।
ਜੈਸ ਨੋ ਹੀ ਕਰ ਦਿਓ, ਬਿਲਕੁਲ ਜੈਸ ਨੋ ਕਰ ਦਿਓ। 2000 ਛੱਡ ਦਈਏ ਹੋਰ।
15 ਧੱਕਾ ਨਾ ਹੋ ਜਾਊਗਾ।
13 ਦੀ। ਨਹੀਂ, ਧੱਕਾ ਨਹੀਂ ਹੁੰਦਾ।
ਚਲ ਤੁਸੀਂ ਕਹਿਤਾ ਤੁਹਾਨੂੰ ਦੇਣੀ, ਬਸ 100 ਰੁਪਏ ਛੋੜ ਕਰ ਦੇ।
13,000 ਦੀ ਜਿਹੜੀ ਗਾਂ ਦੇ ਦਿਆਂਗੇ ਇਹ ਵਾਲੀ।
ਹਾਂਜੀ, ਯੈਸ ਨੋ ਜੀ।
ਇਹ ਜੈਸ ਨੋ ਹੀ ਆ ਹਨਾ।
ਤੇ ਬਾਕੀ ਇਹ ਆ ਵੀ ਕੱਲ ਆਪਣੇ ਕੋ ਆਈਆਂ ਆ ਤਿੰਨੇ ਡੰਗਰ, ਆਪਣੀ ਇਹ ਵਾਦੀ ਆਪਾਂ ਡੰਗਰ ਲਈਦਾ ਘਰ ਚੋਂ ਫੇਰ ਫੁਰ ਕੇ।
ਤੇ ਬਾਕੀ ਚਲੋ। ਅੱਛਾ। ਹਾਂਜੀ।
ਬਾਕੀ ਕੱਲ ਹੀ ਵਿਹਲੇ ਹੋਏ ਹਾਂ, ਕਣਕ ਕੁਣਕ ਬੀਜ ਕੇ ਪਰਸੋਂ ਦੇ ਕੱਲ ਡੰਗਰ ਲਏ ਆ ਤੇ ਅੱਜ ਵੀਡੀਓ ਪਾਤੀ।
ਠੀਕ ਹੈ। ਠੀਕ ਹੈ।
ਬਾਕੀ ਕਿਸੇ ਦੇ ਘਰ ਜਾਣਗੀਆਂ, ਕੋਈ ਸਾਂਭੂਗਾ ਤੇ 2-2 3-3 ਕਿਲੋ ਜਿਹੜਾ ਮਰਨਗੀਆਂ।
ਠੀਕ ਹੈ ਜੀ।
ਹਾਂਜੀ।
ਬਾਕੀ ਚਲੋ ਆਪਣੀ ਤਸੱਲੀ ਕਰੋ ਤੇ ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।